ਕਾਰੋਬਾਰ ਕਹਿੰਦੇ ਦੁਬਈ 'ਚ ਆ, ਕੀ ਕਾਰੋਬਾਰ ਆ ਔਰ ਦੁਬਈ ਕਿੰਨਾ ਸਮਾਂ ਰਹਿੰਦੇ ਔਰ ਇੱਥੇ ਕਿੰਨਾ ਸਮਾਂ ਰਹਿੰਦੇ?
ਪਹਿਲਾਂ ਮੈਂ 20 ਦਿਨ ਲਾ ਜਾਂਦਾ ਸੀ, ਹੁਣ 10 ਕੁ ਦਿਨ ਬਾਹਰ ਲਾਉਣਾ, 3-4 ਮਹੀਨੇ ਮੈਂ ਇੱਥੇ ਰਹਿਣਾ ਜ਼ਿਆਦਾ।
ਉੱਥੇ ਟਰਾਂਸਪੋਰਟ ਕਾਰੋਬਾਰ ਕੌਣ ਦੇਖਦਾ, ਹਿਸਾਬ ਕਿਤਾਬ?
ਹੈਗੇ ਮੁੰਡੇ ਜੀ ਖਾਲਸਾ ਜੀ, ਰਿਸ਼ਤੇਦਾਰ ਮੁੰਡੇ ਹੈਗੇ ਆਪਣੇ, ਹਾਂਜੀ, ਉਹ ਸੰਭਾਲਦੇ ਆ।
ਇਹ ਲੰਗਰ ਲਾਉਣ ਦਾ ਕਨਸੈਪਟ ਕਿੱਦਾਂ ਦਿਮਾਗ?
ਮੈਂ ਸੰਗਤ ਇਦਾਂ ਦੀ ਦੇਖਦਾ ਰਿਹਾ ਜਿਨ੍ਹਾਂ ਦੀ ਪਿੱਛੋਂ ਰੋਟੀ ਨਹੀਂ ਆਉਂਦੀ ਰਹੀ। ਖਾਲਸਾ ਜੀ, ਮੈਂ ਆਪਣੀ ਰੇਹੜੀ ਬਣਾ ਲਈ ਹੈ ਜੀ, ਠੀਕ ਹੈ, ਬੰਦੇ ਰੱਖੇ ਆ ਜੀ ਮੈਂ ਆਪਣੇ ਪੱਕੇ ਤਨਖਾਹ ਤੇ। ਖਾਲਸਾ ਜੀ, ਮੈਂ ਘੱਟੋ ਘੱਟ 40-50 ਪਰਿਵਾਰਾਂ ਨੂੰ ਮੇਰਾ ਲੰਗਰ ਜਾਂਦਾ ਜੀ।
ਪੈਸੇ ਕਿੱਦਾਂ ਇਕੱਠੇ ਕਰਦੇ ਹੋ, ਪੈਸੇ ਕਿੱਥੋਂ ਲਾਉਂਦੇ?
ਕਿ ਮੈਂ 1 ਰੁਪਈਆ ਨਹੀਂ ਲੈਂਦਾ, ਨਾ ਮੇਰਾ ਅਕਾਊਂਟ ਆ ਜੀ।
ਤੁਸੀਂ ਸਮਾਜ ਸੇਵੀ ਤੇ ਬਹੁਤ ਦੇਖੇ ਹੋਣਗੇ ਜਿਹੜੇ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੁੰਦੇ ਆ, ਆਪਣੇ ਕਿਹਾ ਜਾਵੇ ਤਾਂ ਵੀਡੀਓ ਵੀ ਪਾਉਂਦੇ ਨੇ ਔਰ ਸੰਸਥਾਵਾਂ ਬਣਾ ਕੇ ਫੰਡ ਵੀ ਇਕੱਠੇ ਕਰਦੇ ਆ। ਪਰ ਐਸੇ ਸਮਾਜ ਸੇਵੀ ਨਾਲ ਮਿਲਾਵਾਂਗੇ ਜਿਹੜਾ ਆਪਣੀ ਜੇਬ ਚੋਂ ਖਰਚਾ ਕਰਦਾ ਹੈ। ਦੁਬਈ ਦੇ ਵਿੱਚ ਕਾਰੋਬਾਰ ਹੈ, ਕੀ ਕਾਰੋਬਾਰ ਹੈ ਕਿ ਉਸਨੇ ਰੋਜ਼ਾਨਾ ਜਿੰਨਾ ਚਿਰ ਕਹਿੰਦਾ ਜੀਵਨ ਹੈ ਓਨਾ ਚਿਰ ਇਸ ਸਥਾਨ ਤੇ ਲੰਗਰ ਚੱਲਦਾ ਰਹੇਗਾ। ਰੋਜ਼ਾਨਾ ਹੀ ਇੱਥੇ ਸੈਂਕੜੇ ਲੋਕ ਜਿਹੜੇ ਨੇ ਉਹ ਲੰਗਰ ਖਾਣ ਆਉਂਦੇ ਨੇ ਔਰ ਲੰਗਰ ਖਾ ਕੇ ਇੱਥੋਂ ਜਾਂਦੇ ਨੇ। ਹੋਰ ਵੀ ਕਈ ਤਰ੍ਹਾਂ ਦੀ ਸੇਵਾ ਹੁੰਦੀ ਆ। ਗੱਲਬਾਤ ਕਰ ਲਾਂਗੇ ਲਾਡੀ ਵੀਰ ਨਾਲ। ਲਾਡੀ ਜੀ, ਕਹਿੰਦੇ ਕਿ ਦੁਬਈ ਦੇ ਵਿੱਚ ਤੇ ਤੁਹਾਡਾ ਕਾਰੋਬਾਰ ਆ ਤੇ ਇੱਥੇ ਤੁਸੀਂ ਸੇਵਾ ਕਰਦੇ ਹੋ, ਪਰਿਵਾਰ 'ਚ ਕੌਣ ਕੌਣ ਆ ਔਰ ਸੇਵਾ ਦਾ ਖਿਆਲ ਕਿੱਦਾਂ ਆਇਆ?
ਖਾਲਸਾ ਜੀ, ਪਰਿਵਾਰ 'ਚ ਫਾਦਰ ਸਾਹਿਬ ਦੀ ਡੈਥ ਹੋਈ ਹੈ ਜੀ ਮੇਰੇ ਦੀ, ਸੂਬੇਦਾਰ ਸੀਗੇ ਜੀ। ਮਾਤਾ ਏ, ਦੋ ਸਿਸਟਰ ਆ ਮੇਰੀ, ਮੇਰੀ ਧਰਮ ਪਤਨੀ ਆ ਜਿਹੜਾ ਮੇਰਾ ਸਾਥ ਬਹੁਤ ਦਿੰਦੀ ਆ, ਤੇ ਬੇਟੀ ਹੈ ਤੇ ਬੇਟਾ ਇੱਕ ਜੀ।
ਕਾਰੋਬਾਰ ਕਹਿੰਦੇ ਦੁਬਈ 'ਚ ਆ, ਕੀ ਕਾਰੋਬਾਰ ਆ ਔਰ ਦੁਬਈ ਕਿੰਨਾ ਸਮਾਂ ਰਹਿੰਦੇ ਔਰ ਇੱਥੇ ਕਿੰਨਾ ਸਮਾਂ ਰਹਿੰਦੇ?
ਕਾਰੋਬਾਰ ਖਾਲਸਾ ਜੀ ਮੇਰਾ ਦੁਬਈ ਟਰਾਂਸਪੋਰਟ ਦਾ ਜੀ, ਤੇ ਇੰਡੀਆ ਮੈਂ ਜ਼ਿਆਦਾ ਰਹਿੰਦਾ, ਕਿਉਂ ਸੇਵਾ ਦੇ ਕਰਕੇ ਨਹੀਂ ਨਿਕਲਿਆ ਜਾਂਦਾ ਹੁਣ। ਪਹਿਲਾਂ ਮੈਂ 20 ਦਿਨ ਲਾ ਜਾਂਦਾ ਸੀ, ਹੁਣ 10 ਕੁ ਦਿਨ ਬਾਹਰ ਲਾਉਣਾ, 3-4 ਮਹੀਨੇ ਮੈਂ ਇੱਥੇ ਰਹਿਣਾ ਜ਼ਿਆਦਾ ਜ਼ਿਆਦਾ ਕਿ ਸੇਵਾ ਕਰਕੇ ਨਹੀਂ ਨਿਕਲਿਆ ਜਾਂਦਾ ਜੀ।
ਤੇ ਫਿਰ ਉੱਥੇ ਟਰਾਂਸਪੋਰਟ ਕਾਰੋਬਾਰ ਕੌਣ ਦੇਖਦਾ, ਹਿਸਾਬ ਕਿਤਾਬ?
ਹੈਗੇ ਮੁੰਡੇ ਜੀ ਖਾਲਸਾ ਜੀ, ਰਿਸ਼ਤੇਦਾਰ ਮੁੰਡੇ ਹੈਗੇ ਆਪਣੇ, ਹਾਂਜੀ, ਉਹ ਸੰਭਾਲਦੇ ਆ ਕੰਮ ਜੀ, ਹਾਂਜੀ, ਸੰਭਾਲਦੇ।
ਇਹ ਲੰਗਰ ਲਾਉਣ ਦਾ ਕਨਸੈਪਟ ਕਿੱਦਾਂ ਦਿਮਾਗ 'ਚ ਆਇਆ ਔਰ ਉਹ ਵੀ ਖਾਸ ਕਰਕੇ ਸਰਕਾਰੀ ਹਸਪਤਾਲ ਦੇ ਨੇੜੇ?
ਖਾਲਸਾ ਜੀ, ਮੈਂ ਪਹਿਲਾਂ ਸਿਵਲ ਹਸਪੀਟਲ ਜਾਂਦਾ ਰਿਹਾ, ਮੈਂ ਸੰਗਤ ਇਦਾਂ ਦੀ ਦੇਖਦਾ ਰਿਹਾ ਜਿਨ੍ਹਾਂ ਦੀ ਪਿੱਛੋਂ ਰੋਟੀ ਨਹੀਂ ਆਉਂਦੀ ਰਹੀ, ਬੜਾ ਸ਼ਾਮ ਨੂੰ ਔਖਾ ਹੁੰਦਾ ਰਿਹਾ ਉਹਨਾਂ ਦਾ।
ਤੇ ਮੈਨੂੰ ਇੱਦਾਂ ਹੁੰਦਾ ਕਿ ਜਿਹੜਾ ਸਿਵਲ ਹਸਪੀਟਲ ਬੰਦਾ ਇੱਥੋਂ ਰੋਡ ਤੋਂ ਰਕਸ਼ੇ ਵਾਲੇ ਦੇਖੋ, ਜਿੰਨੇ ਬੰਦੇ ਜ਼ਿਆਦਾਤਰ ਰਕਸ਼ੇ ਵਾਲੇ, ਮਜ਼ਦੂਰ ਬੰਦਾ ਹੀ ਰੋਟੀ ਖਾਣ ਆਊਗਾ ਜੀ, ਠੀਕ ਹੈ। ਮੈਨੂੰ ਸਕੂਨ ਇਹ ਮਿਲਦਾ ਕਿ ਜਿਹੜਾ ਬੰਦਾ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ, ਅੱਜ ਕੱਲ੍ਹ ਗਰਮੀਆਂ, ਸਬਜ਼ੀ ਖਰਾਬ ਹੋ ਜਾਂਦੀ, ਘਰੋਂ ਤੁਸੀਂ ਸਬਜ਼ੀ ਲੈ ਕੇ ਆਓ, ਮਾੜਾ ਮਾਤਰ ਬੰਦਾ ਰਾਤ ਵਾਲੀ ਸਬਜ਼ੀ ਲੈ ਕੇ ਆਊਗਾ, ਦੁਪਹਿਰ ਤੱਕ ਖਰਾਬ ਹੋ ਜਾਂਦੀ ਹੈ ਜੀ। ਹੁਣ ਸਕੂਨ ਇਹ ਮਿਲਦਾ ਜੀ ਜਦੋਂ ਕੋਈ ਦਿਹਾੜੀਦਾਰ, ਰਕਸ਼ੇ ਵਾਲਾ, ਰੇੜਾ ਘੋੜੀ ਵਾਲਾ, ਕੋਈ ਮਾੜਾ ਬੰਦਾ ਮਾਤਰ ਆ ਕੇ ਲੰਗਰ ਛਕਦਾ, ਮੈਨੂੰ ਬੜਾ ਸਕੂਨ ਮਿਲਦਾ ਸਰ। ਹਾਂਜੀ।
ਜੇ ਇਸ ਲੰਗਰ ਦੀ ਗੱਲ ਕੀਤੀ ਜਾਵੇ ਕੇਵਲ ਤੇ ਕੇਵਲ, ਫਿਰ ਇਹ ਰੋਜ਼ ਰੈਡੀਮੇਡ ਤਿਆਰ ਕਰਵਾਉਂਦੇ ਹੋ, ਦੁਕਾਨ ਤੋਂ ਲੈ ਕੇ ਆਉਂਦੇ ਹੋ? ਇਹ ਕਨਸੈਪਟ ਕਿਸ ਤਰ੍ਹਾਂ ਸ਼ੁਰੂ ਕੀਤਾ ਔਰ ਕਿਸ ਤਰ੍ਹਾਂ ਇਹਨੂੰ ਮੈਨੇਜ ਕਿੱਦਾਂ ਕਰਦੇ ਹੋ?
ਖਾਲਸਾ ਜੀ, ਮੈਂ ਆਪਣੀ ਰੇਹੜੀ ਬਣਾ ਲਈ ਹੈ ਜੀ, ਠੀਕ ਹੈ। ਬੰਦੇ ਰੱਖੇ ਆ ਜੀ ਮੈਂ ਆਪਣੇ ਪੱਕੇ ਤਨਖਾਹ 'ਤੇ, ਹਲਵਾਈ ਤਨਖਾਹ 'ਤੇ ਆ, 6 ਮੁੰਡੇ ਹੈਗੇ ਆ ਜੀ ਜਿਹੜੇ ਸੈਲਰੀ 'ਤੇ ਕੰਮ ਕਰਦੇ ਆ, ਤਨਖਾਹ 'ਤੇ ਕੰਮ ਕਰਦੇ ਆ।
ਇਹ ਡੇਲੀ ਫਿਰ ਰੋਟੇਸ਼ਨ 'ਚ ਬਣਾਉਂਦੇ ਨੇ ਸਮਾਨ?
ਹਾਂਜੀ, ਡੇਲੀ ਚੇਂਜ ਸਬਜ਼ੀ ਜੀ, ਸੱਤੇ ਦਿਨ ਸਬਜ਼ੀ ਚੇਂਜ ਆਊਗੀ ਜੀ, ਬਿਨ ਨਾਗਾ ਚੇਂਜ ਹੈ, ਡੇਲੀ ਇੱਕੋ ਸਬਜ਼ੀ ਨਹੀਂ ਆਉਂਦੀ।
ਇਸ ਤੋਂ ਇਲਾਵਾ ਵੀ ਕਹਿੰਦੇ ਤੁਸੀਂ ਬਹੁਤ ਸੇਵਾ ਕਰਦੇ ਹੋ, ਅੱਜ ਤੱਕ ਕੀ ਕੀ ਸੇਵਾ ਕਰ ਚੁੱਕੇ ਹੋ?
ਖਾਲਸਾ ਜੀ, ਮੈਂ ਘੱਟੋ ਘੱਟ 40-50 ਪਰਿਵਾਰਾਂ ਨੂੰ ਮੇਰਾ ਲੰਗਰ ਜਾਂਦਾ ਜੀ ਮਹੀਨੇ ਦਾ, ਮੰਥਲੀ, ਕਿ ਜਿਹੜਾ ਹਾਲੇ ਹੋਰ ਵੀ ਸਟਾਰਟ ਆ, ਸੰਗਤ ਬੈਠੀ ਆ ਜੀ, ਮਿਲਣਾ ਇਹਨਾਂ ਨੂੰ। ਜਿਹੜੇ ਮਾੜੇ ਮੋਤਰ ਵਿਚਾਰੇ ਇਲਾਜ ਨਹੀਂ ਕਰ ਪਾਉਂਦੇ, ਉਹਨਾਂ ਦਾ ਇਲਾਜ ਚੱਲਣ ਡਿਆ ਜੀ। ਜਿਹੜੇ ਬੰਦੇ ਐਕਸੀਡੈਂਟ ਦੇ ਮਾਰੇ ਆ, ਉਹਨਾਂ ਦੀ ਫਿਜ਼ੀਓਥੈਰੇਪੀ ਡਾਕਟਰ ਭੇਜਦਾ ਮੈਂ ਜੀ। ਗਰੀਬ ਕੁੜੀਆਂ ਦੇ ਵਿਆਹ ਕਰ ਚੁੱਕਾ ਹੁਣ ਤੱਕ 3 ਜੀ ਮੈਂ, ਹਾਲੇ ਹੋਰ ਵੀ ਕਰਾਂਗੇ, ਹੋਰ ਵੀ ਹਲੇ ਭਰੀ ਪਈ ਆ ਫਾਈਲ ਜੀ, ਜਾਣਾ ਹੌਲੀ ਹੌਲੀ ਲੋਕਾਂ ਕੋਲ ਜਾਈ ਜਾਂਦਾ, ਜਿੱਦਾਂ ਸਮਾਂ ਮਿਲਦਾ ਡੇਲੀ ਜਾਂਦਾ ਜੀ ਮੈਂ ਬਿਨਾਂ।
ਆਪਣੇ ਪਰਿਵਾਰ ਲਈ ਵੀ ਕਿੰਨੇ ਪਰਸੈਂਟ ਕਮਾਈ ਦਾ ਹਿੱਸਾ ਕੱਢਦੇ ਹੋ ਔਰ ਸੇਵਾ ਲਈ ਕਿੰਨਾ ਕੱਢਦੇ ਹੋ?
ਖਾਲਸਾ ਜੀ, ਇਹ ਵਾਹਿਗੁਰੂ ਦੀ ਆ, ਚੱਲੀ ਜਾਂਦਾ ਜੀ, ਸਕੂਨ ਆ ਬਸ, ਬਸ ਸਕੂਨ ਆ ਬਸ, ਵਧੀਆ ਰੋਟੀ ਪਾਣੀ ਮਿਲੀ ਜਾਂਦਾ ਪਰਿਵਾਰ ਨੂੰ। ਜਿੱਥੇ ਇੰਨਿਆਂ ਨੂੰ ਵਾਹਿਗੁਰੂ ਖਵਾਉਂਦਾ, ਉੱਥੇ ਆਪਾਂ ਵੀ 3-4 ਜੀ ਖਾਈ ਜਾਂਦੇ ਵਿੱਚ।
ਜੇ ਇੱਕ ਸਿੱਧਾ ਸਿੱਧਾ ਸਵਾਲ ਪੁੱਛ ਲਵਾਂ ਕਿ ਪੈਸੇ ਕਿੱਦਾਂ ਇਕੱਠੇ ਕਰਦੇ ਹੋ, ਪੈਸੇ ਕਿੱਥੋਂ ਲਾਉਂਦੇ ਹੋ? ਕਿਉਂਕਿ ਆਮ ਸੰਸਥਾਵਾਂ ਵਾਲੇ ਲੋਕ ਜਿਹੜੇ ਆ ਵੀਡੀਓ ਪਾਉਂਦੇ ਨੇ, ਲੰਗਰ ਚੱਲਦੇ, ਜਿਸ ਤਰ੍ਹਾਂ ਤੁਸੀਂ 365 ਦਿਨ ਦਾ ਟੀਚਾ ਮਿੱਥਿਆ ਦਾ ਵੀ ਮਿਸ ਕੋਈ ਨਹੀਂ ਕਰਨਾ, ਜਦ ਤੱਕ ਜੀਵਨ ਆ ਲਾਈ ਜਾਣਾ, ਪੈਸੇ ਕਿੰਨੇ ਇਕੱਠੇ ਕਰਦੇ ਹੋ?
ਖਾਲਸਾ ਜੀ, ਮੈਂ ਹੱਥ ਜੋੜ ਕੇ ਬੇਨਤੀ ਸਭ ਅੱਗੇ ਇਹ ਅਰਦਾਸ ਕਰਦਾ ਕਿ ਮੈਂ 1 ਰੁਪਈਆ ਨਹੀਂ ਲੈਂਦਾ, ਨਾ ਮੇਰਾ ਅਕਾਊਂਟ ਆ ਜੀ, ਤੇ ਨਾ ਮੈਂ ਗੂਗਲ ਪੇ ਨੰਬਰ ਦੇਵਾਂ, ਤੇ ਨਾ ਹੀ ਸਾਡੇ ਸੰਸਥਾ ਦਾ ਨਾਂ ਲੈ ਕੇ ਕੋਈ ਪੈਸਾ ਮੰਗਦਾ ਤੇ ਨਾ ਕਿਸੇ ਨੂੰ ਪਾਉਣਾ ਜੀ। ਮੈਂ ਆਪਣੇ ਕੋਲੋਂ ਜਿੰਨੀ ਮੇਰੀ ਜੇਬ ਸਹਿੰਦੀ ਹੈ ਜੀ, ਮੈਂ ਓਨਾ ਕਰਦਾ ਜੀ। ਹਾਂਜੀ, ਮੈਂ ਪੈਸਾ ਨਹੀਂ ਲੈਂਦਾ ਜੀ।
ਜੇ ਪੈਸਾ ਨਹੀਂ ਲੈਂਦੇ ਤੇ ਫੇਰ ਮਨ ਨੂੰ ਸਕੂਨ ਕੀ ਹੈ?
ਫਿਰ ਸਕੂਨ ਇਹ ਹੈ, ਮੈਨੂੰ ਪਤਾ ਜੋ ਮੈਂ ਆਪਣੇ ਕੋਲੋਂ ਕਰਦਾ, ਮੈਂ ਆਪਣੀ ਹੱਕ ਸੱਚ ਦੀ ਕਮਾਈ ਚੋਂ ਕਰਦਾ ਜੀ, ਠੀਕ ਹੈ ਜੀ। ਮੈਂ ਲੋਕਾਂ ਦਾ ਪੈਸਾ ਲੈ ਕੇ ਲਾਊਂਗਾ, ਲੋਕਾਂ ਦਾ ਪੈਸਾ ਪਤਾ ਨਹੀਂ ਮੈਂ ਕਿੱਥੇ ਲਾਊਂ। ਜਿੱਦਣ ਮੈਂ ਲੋਕਾਂ ਦਾ ਪੈਸਾ ਫੰਡਿਆ ਪਿਆ, ਉਦਣ ਮੇਰਾ ਦਿਲ ਬੇਈਮਾਨ ਹੋ ਜਾਣਾ, ਉਦਣ ਮੈਂ ਫਿਰ ਆਪਣਾ ਸੋਚਣਾ, ਮੈਂ ਲੋਕਾਂ ਦਾ ਨਹੀਂ ਸੋਚਣਾ।
ਰਿਸ਼ਤੇਦਾਰ ਜਾਂ ਸੱਜਣ ਮਿੱਤਰ ਕੋਈ ਐਸਾ ਮਿਲਿਆ ਜਿਹੜਾ ਕਹਿੰਦਾ ਹੋਵੇ ਵੀ ਲਾਡੀ ਸੇਵਾ ਦੇ ਨਾਂ ਤੇ ਵਾਹਵਾ ਪੈਸੇ ਇਕੱਠੇ ਹੋ ਗਏ ਹੁਣ?
ਬਹੁਤ ਕਹਿੰਦੇ ਆ ਸਰ, ਇਹ ਤੁਹਾਨੂੰ ਪਤਾ ਇਹ ਕੁਛ ਮੈਂ ਸਭ ਸੰਸਥਾ ਨੂੰ ਨਹੀਂ ਕਹਿੰਦਾ ਜੀ, ਕੁਛ ਲੋਕ ਹੁੰਦੇ ਆ ਜਿਹੜੇ ਪੈਸਾ ਇਕੱਠਾ ਕਰਦੇ ਆ, ਫਿਰ ਉਹਨਾਂ ਕਰਕੇ ਕੋਈ ਸੰਸਥਾ ਉੱਦਾਂ ਬਦਨਾਮ ਹੋ ਜਾਂਦੀਆਂ। ਹੁਣ ਤੁਸੀਂ ਮਿੰਟੂ ਭਾਈ ਵੇਖੋ। ਹਾਂਜੀ।
ਜਦੋਂ ਫਿਰ ਲੋਕ ਕਹਿੰਦੇ ਉਦੋਂ ਦਿਲ ਤੇ ਕੀ
ਭਾਈ ਫੀਲ ਹੁੰਦਾ, ਪਰ ਮੈਨੂੰ ਸਕੂਨ ਇਹ ਹੈ ਕਿ ਮੇਰੇ ਵਾਹਿਗੁਰੂ ਨੂੰ ਪਤਾ ਕਿ ਮੈਂ ਰੁਪਈਆ ਨਹੀਂ ਲੈਂਦਾ ਕਿਸੇ ਤੋਂ। ਮੈਂ ਗੂਗਲ ਪੇ ਨੰਬਰ ਨਹੀਂ, ਮੈਂ ਪੈਸਾ ਲੈਂਦਾ ਹੀ ਨਹੀਂ ਕਿਸੇ ਤੋਂ ਜੀ, ਮੈਂ ਚਵਾਨੀ ਨਹੀਂ ਲੈਂਦਾ ਕਿਸੇ ਤੋਂ। ਹਾਂਜੀ।
ਜੇ ਪਰਿਵਾਰ ਦੀ ਗੱਲ ਕਰੀਏ ਤੇ ਪਰਿਵਾਰ ਕਹਿੰਦਾ ਨਹੀਂ ਕਿ ਕਾਰੋਬਾਰ ਤੇ ਦੁਬਈ ਜਾ, ਇੱਥੇ ਤੁਸੀਂ ਫਾਈਨਾਂਸ ਖੋਲ੍ਹ ਲਈ ਤੇ ਉੱਥੇ ਜਾ ਕੇ ਕੰਮ ਕਰੋ, ਇੱਥੇ ਸੇਵਾ 'ਚ ਲੱਗੇ ਰਹਿੰਦੇ ਹੋ, ਘਰ ਵੀ ਟਾਈਮ ਨਹੀਂ ਦਿੰਦੇ?
ਨਹੀਂ ਖਾਲਸਾ ਜੀ, ਮੇਰੀ ਘਰ ਵਾਲੀ, ਮੇਰੀ ਧਰਮ ਪਤਨੀ ਰੱਬ ਦਾ ਰੂਪ ਹੈ। ਉਹ ਬਹੁਤ ਮੇਰੀ ਹੈਲਪ ਕਰਦੀ ਹੈ ਜੀ, ਬਹੁਤ ਜ਼ਿਆਦਾ। ਉਹ ਬਹੁਤ ਸਾਥ ਦਿੰਦੀ ਹੈ ਮੇਰਾ ਜੀ। ਹਾਂਜੀ।
ਬਹੁਤ ਵਧੀਆ ਗੱਲ ਆ, ਸਲਾਮ ਹੈ ਅਜਿਹੇ ਨੌਜਵਾਨਾਂ ਦੇ ਜਜ਼ਬੇ ਨੂੰ, ਸੇਵਾ ਨੂੰ, ਜਿਹੜੇ ਕਿ ਕਿਸੇ ਕੋਲ ਮੰਗਦੇ ਨਹੀਂ, ਨਾ ਕਿਸੇ ਨੂੰ ਅਕਾਊਂਟ ਨੰਬਰ ਦਿੱਤਾ। ਦੁਬਈ 'ਚ ਆਪਣਾ ਕਿਹਾ ਜਾਵੇ ਤਾਂ ਟਰਾਂਸਪੋਰਟ ਦਾ ਕੰਮ ਆ, ਉਸੇ ਦੇ ਵਿੱਚੋਂ ਦਸਵੰਧ ਕੱਢ ਕੇ ਤੇ ਆਪਣਾ ਸੇਵਾ ਕਰਦੇ ਆ। ਲੰਗਰ ਕਹਿੰਦੇ ਕਿ ਜਦ ਤੱਕ ਜੀਵਨ ਹੈ ਉਦੋਂ ਤੱਕ ਲੰਗਰ ਚੱਲਦਾ ਰਹੇਗਾ ਔਰ ਰੋਜ਼ਾਨਾ ਲੰਗਰ ਚੱਲੇਗਾ, ਕਿਸੇ ਦਿਨ ਕੋਈ ਵੀ ਛੁੱਟੀ ਨਹੀਂ। ਦੁਬਈ ਕਹਿੰਦੇ 10 ਕੁ ਦਿਨ ਲਈ ਜਾਣਾ, ਬਾਕੀ ਸਾਰਾ ਕੰਮ ਇੱਥੇ ਦੇਖਦਾ, ਕਿਉਂਕਿ ਇੱਥੇ ਸੇਵਾ ਕਰਕੇ ਮਨ ਨੂੰ ਸਕੂਨ ਮਿਲਦਾ। ਕੈਮਰਾਮੈਨ ਬੰਟੀ ਦੇ ਨਾਲ on air ਲਈ ਨਿਤਿਨ ਲੂਥਰਾ, ਬਟਾਲਾ।